ਦਿਨ ਹੈਗਾ ਜੀ ਅੱਜ ਵੀਰਵਾਰ ਤੇ ਤਰੀਕ ਅੱਜ 11 ਗੀ ਜੀ। ਤੇ ਉਹੀ 11 ਤਰੀਕ ਬਈ ਜਿਹੜੀਆਂ ਨੂੰ ਆਪਣੀਆਂ ਟਿਕਟਾਂ ਸੀਗੀਆਂ ਆਂਡੇਮਾਨ ਜਾਣ ਦੀਆਂ। ਤੇ ਅੱਜ ਬਈ ਚੱਲਦੇ ਆਂ ਇੱਥੋਂ ਗੁਰਦੁਆਰਾ ਸਾਹਿਬ ਤੋਂ ਤੇ ਸਮਾਨ ਸੱਲਾ ਜਿਹੜਾ ਵੀ ਆਪਾਂ ਸਾਰਾ ਕੱਸ ਲਿਆ। ਤੇ ਅੱਜ ਬਈ ਨਵੇਂ ਸਾਈਕਲ ਨੂੰ ਵੀ ਜਿਹੜਾ ਆਪਾਂ ਅੱਜ ਹੱਥ ਪਾਵਾਂਗੇ ਤੇ ਦੇਖਦੇ ਆਂ ਭਾਈ ਇਹਨੂੰ ਚਲਾ ਕੇ ਵੀ ਕਿੱਦਾਂ ਦਾ ਚੱਲਦਾ ਹਨਾ। ਵੈਸੇ ਤਾਂ ਬਈ ਵਧੀਆ ਹੀ ਚੱਲਦਾ ਹੋਊਗਾ, ਕਿਉਂਕਿ ਵਧੀਆ ਚੀਜ਼ ਆ ਗੇਅਰਾਂ ਵਾਲੇ ਸਾਈਕਲ। ਤੇ ਹਵਾ ਹੁਵਾ ਵੈਸੇ ਇਹਦੀ ਘੱਟ ਆ ਬਈ ਹਜੇ, ਤੇ ਹਵਾ ਆਪਾਂ ਬਾਹਰੋਂ ਭਰਵਾਉਣੇ ਆ। ਤੇ ਚੱਲਦੇ ਆ ਫਿਰ ਬਈ ਅੱਗੇ ਵੱਲ ਨੂੰ ਖਿਦਰਪੁਰ ਟਾਪੂ ਤੇ, ਜਿੱਥੋਂ ਆਪਣਾ ਜਹਾਜ਼ ਤੁਰਨਾ ਗਾ ਜੀ। ਇਹ ਬਾਈ ਉਹੀ ਬ੍ਰਿਜ ਆ ਜਿਹਦੇ ਉੱਪਰ ਸਾਈਕਲਾਂ ਅਲਾਉਡ ਹੈ ਨਹੀਂ ਗੀਆਂ ਤੇ ਚੜ੍ਹਨੀਆਂ ਮਨ੍ਹਾ ਬਾਈ ਸਾਈਕਲ ਇਸ ਰੋਡ ਦੇ ਉੱਪਰ। ਪੁਲਿਸ ਵਾਲਿਆਂ ਨੇ ਬਾਈ ਰੋਕਿਆ ਸੀ ਆਪਾਂ ਨੂੰ, ਮਿੰਨਤਾਂ ਤਰਲੇ ਜਿਹੇ ਕੱਢ ਕੇ ਨਿਕਲੇ ਵੀ ਭਾਈ ਸਾਡੀ ਸ਼ਿਪ ਦਾ ਟਾਈਮ ਹੋਈ ਜਾਂਦਾ ਹੈਗਾ, ਸਾਨੂੰ ਜਾਣ ਦਿਓ। ਮਿੰਨਤਾਂ ਤਰਲੇ ਕੀਤੇ ਤੇ ਬਾਈ ਕਹਿੰਦੇ ਚੱਲ ਜਾ ਵੜੋ, ਕੋਈ ਗੱਲ ਨਹੀਂ। ਠੀਕ ਹੈ ਜੀ, ਚੱਲ ਪਏ ਭਾਈ, ਜਲਦੀ ਜਾਣਾ ਪਊਗਾ, ਥੋੜਾ ਜਿਹਾ ਟਾਈਮ ਹੋਈ ਜਾਂਦਾ ਹੈਗਾ, ਆਪਣੇ ਚੈੱਕ ਆਊਟ ਵੀ ਕਰਾਉਣੇ ਜਿਹੜੇ ਆਪਣੇ ਬੈਗ। ਆ ਗਏ ਭਾਈ ਉੱਥੇ ਜਿੱਥੋਂ ਆਪਣਾ ਜਹਾਜ਼ ਤੁਰਨਾ ਗਾ। ਤੇ ਸਾਈਕਲ ਬਾਈ ਲਾ ਤੇ ਆਪਾਂ ਜਮਾਂ ਗੇਟ ਦੇ ਸਾਹਮਣੇ। ਤੇ 3 ਨੰਬਰ ਗੇਟ ਜੀ, ਤੇ 3 ਨੰਬਰ ਗੇਟ ਤੋਂ ਜਿਹੜੀ ਆਪਣੀ ਐਂਟਰੀ ਹੋਊਗੀ ਤੇ ਜਿਹੜਾ ਸਮਾਨ ਸਮੂਨ ਆਪਣਾ ਚੈੱਕ ਆਊਟ ਹੋਊਗਾ, ਉਹ ਇਸੇ ਗੇਟ ਰਾਹੀਂ ਹੋਊਗਾ ਜੀ। ਤੇ ਹਜੇ ਟਾਈਮ ਕਹਿ ਰਹੇ ਆ, ਪਰ ਆਪਾਂ ਥੋੜਾ ਜਿਹਾ ਪਹਿਲਾਂ ਪਹੁੰਚ ਗਏ। ਕਹਿੰਦੇ ਬਈ ਤੁਹਾਡੇ ਚੈੱਕ ਆਊਟ ਨੂੰ ਟਾਈਮ ਹੈਗਾ ਅਜੇ, ਤੇ ਤੁਸੀਂ ਬਾਹਰ ਇੱਥੇ ਬੈਠ ਕੇ ਇੰਤਜ਼ਾਰ ਕਰੋ। ਤੇ ਆਪਣੇ ਦਾ ਬਾਈ ਉਵੇਂ ਹੀ ਪਿਆ ਸਾਰਾ ਸਮਾਨ ਸੱਲਾ, ਤੇ ਆਪਣੇ ਸਾਈਕਲਾਂ ਦੇ ਵਿੱਚੋਂ ਆਪਾਂ ਕੁਝ ਨਹੀਂ ਕੱਢਿਆ, ਤੇ ਜਿਹੜਾ ਕੱਢਿਆ ਤੇ ਬਾਈ ਆਪਾਂ ਕੱਲਾ ਮੈਟ ਕੱਢਿਆ ਗਾ।
ਤੇ ਇੱਥੋਂ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਜੇ ਆਪਾਂ ਗਰਮੀ ਦੀ ਗੱਲ ਕਰੀਏ ਬਈ, ਗਰਮੀ ਪੂਰੀ ਹੱਦੋਂ ਜ਼ਿਆਦਾ ਗਰਮੀ ਆ। ਮੂੰਹ ਦਾ ਹੁਲੀਆ ਤੁਸੀਂ ਦੇਖ ਹੀ ਸਕਦੇ ਹੋ ਭਾਈ, ਗਰਮੀ ਹੈਗੀ ਆ। ਪਾਣੀ ਵੀ ਭਾਈ ਆਪਾਂ ਨੂੰ ਮਸਾਂ ਹੀ ਮਿਲਿਆ ਸੀਗਾ। ਉਹ ਸਾਹਮਣੇ ਪਾਣੀ ਦੀ ਬੋਤਲ ਟੰਗੀ ਹੋਈ ਆ, ਪਰ ਚੱਕਣ ਦੀ ਵਾਹ ਹੈ ਨਹੀਂ ਆਪਣੇ 'ਚ, ਹਿੰਮਤ ਜੀ ਨਹੀਂ ਪੈਂਦੀ ਭਾਈ ਇੱਥੋਂ ਸਾਹਮਣੇ ਖੜਾ ਹੋ ਕੇ ਉਹ ਬੋਤਲ ਚੱਕ ਲਈਏ। ਗਰਮੀ ਨੇ ਬਈ ਬੜਾ ਬੁਰਾ ਹਾਲ ਕੀਤਾਗਾ। ਗਰਮੀ ਪੈਂਦੀ ਵੀ ਬਾਹਲੇ ਪੁੱਠੇ ਸੋਚਦੀ ਆ ਜੀ। ਪੀਨੇ ਆ ਭਾਈ ਪਾਣੀ ਪੂਣੀ ਤੇ ਫਿਰ ਜਿਹੜਾ ਆਪਦਾ ਸਮਾਨ ਵੀ ਚੈੱਕ ਆਊਟ ਕਰਾਉਣੇ ਆ ਤੇ ਫਿਰ ਚੜ੍ਹਦੇ ਆ ਜੀ ਆਪਾਂ ਜਹਾਜ਼ ਆਂਡੇਮਾਨ ਨਿਕੋਬਾਰ ਵਾਲਾ। ਇਹ ਹੈਗਾ ਜੀ ਖਿਦਰਪੁਰ। ਖਿਦਰਪੁਰ ਆਪਣੇ ਤੋਂ ਉੱਥੋਂ ਜਿੱਥੋਂ ਆਪਾਂ ਆਏ ਸੀਗੇ ਜੀ ਦਾਨਕੋਨੀ ਗੁਰਦੁਆਰਾ ਸਾਹਿਬ ਤੋਂ, ਉੱਥੋਂ ਖਿਦਰਪੁਰ ਸੀਗਾ ਜੀ 23 ਕਿਲੋਮੀਟਰ। ਤੇ 23 ਕਿਲੋਮੀਟਰ ਬਈ ਆਪਾਂ ਆ ਗਏ। ਖੁੱਲ ਗਿਆ ਭਾਈ ਗੇਟ। ਖੋਲਤਾ ਬਾਈ 3 ਨੰਬਰ ਗੇਟ ਤੇ ਲਾਈਨਾਂ 'ਚ ਕਰਕੇ ਲਾ ਲਏ ਸਾਰੇ ਜਣੇ ਜਿਹੜੇ ਇੱਥੇ ਬੈਠੇ ਸੀਗੇ, ਵੀ ਜਿਹੜਾ ਸਮਾਨ ਆ ਬਈ ਇਹਨਾਂ ਦਾ ਚੈੱਕ ਆਊਟ ਹੋਊਗਾ ਹੁਣੇ ਤੇ ਆਪਣਾ ਵੀ ਹੋਊਗਾ। ਆਪਣੇ 'ਚ ਬਈ ਬੈਗ ਟੰਗੇ ਹੋਏ ਆ ਤੇ ਖੋਲ ਕੇ ਆਪਾਂ ਨੂੰ ਜਿਹੜੇ ਚੈੱਕ ਕਰਾਉਣੇ ਪੈਣਗੇ ਤੇ ਫੇਰ ਜਿਹੜਾ ਆਪਾਂ ਨੂੰ ਅੱਗੇ ਜਾਣ ਦੇਣਗੇ ਜੀ। ਤੇ ਆਧਾਰ ਕਾਰਡ ਬਈ ਆਪਾਂ ਪਹਿਲਾਂ ਹੀ ਕੱਢ ਲਿਆ, ਆਧਾਰ ਕਾਰਡ ਦਿਖਾ ਕੇ ਅੰਦਰ ਜਾਣ ਦੇਣਗੇ। ਟਿਕਟਾਂ ਦਾ ਆਪਾਂ ਚੱਲ ਆਪਣਾ ਪਹਿਲਾਂ ਬੁੱਕ ਹੋਈਆਂ ਹੀ ਹੋਈਆਂ ਨੇ। ਤੇ ਚੱਲਦੇ ਆ ਭਾਈ ਅੰਦਰ ਨੂੰ, ਦੇਖਦੇ ਆ ਅੰਦਰ ਕੀ ਗੱਲਬਾਤ ਆ ਨਾ, ਜੋ ਵੀ ਕੁਛ ਅੰਦਰ ਦਿਖਾਉਣ ਵਾਲਾ ਹੋਇਆ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਚੜ੍ਹ ਗਏ ਬਾਈ ਜਹਾਜ਼ ਤੇ। ਤੇ ਇਹ ਆ ਜੀ ਸਮੁੰਦਰੀ ਜਹਾਜ਼। ਤੇ ਸਾਈਕਲਾਂ ਬਾਈ ਆਪਣੀਆਂ ਇੱਥੇ ਲਵਾਤੀਆਂ, ਜਿਹੜੇ ਕੜੇ ਜਿਹੇ ਲੱਗੇ ਹੁੰਦੇ ਆ ਇਹਨਾਂ 'ਚ ਰੱਸੇ ਜਿਹੇ ਹੈਗੇ, ਕਹਿੰਦੇ ਇਹਦੇ ਵਿੱਚ ਬੰਨ੍ਹ ਦੇਣਗੇ। ਤੇ ਵੈਸੇ ਬਾਈ ਆਪਾਂ ਇਹਦੇ ਨਾਲ ਗੱਲ ਕੀਤੀ ਹੋਈ ਆ ਇਹਨਾਂ ਨਾਲ ਵੀ ਭਾਈ ਐਂ ਤਾਂ ਸਾਡੇ ਸਾਈਕਲ ਭਿੱਜ ਜਾਣਗੇ ਤਾਂ ਜਰ ਜੁਰ ਲੱਗ ਜੂ ਇਹਨਾਂ ਨੂੰ। ਤੇ ਬਾਈ ਕਹਿੰਦੇ ਕੋਈ ਗੱਲ ਨਹੀਂ, ਇੱਥੋਂ ਕੇਰਾਂ ਤੁਸੀਂ ਇੱਕ ਵਾਰ ਜਹਾਜ਼ ਤੁਰਨ ਦਿਓ, ਫਿਰ ਆਪਾਂ ਕਰ ਲੈਂਦੇ ਹਾਂ ਹਨਾ ਜਿਹੜਾ ਕੁਝ ਕਰਨਾ ਹੋਇਆ। ਤੇ ਸਾਈਕਲ ਵੀ ਇੱਥੇ ਖੜਾ ਤੇ ਤੇ ਆਪਣਾ ਜਿਹੜਾ ਸਮਾਨ ਹੈਗਾ ਸਮਾਨ ਚੱਕ ਲੈਂਦੇ ਆ ਭਾਈ, ਉੱਥੇ ਲੈ ਚੱਲਦੇ ਜਿੱਥੇ ਆਪਾਂ ਰਵਾਂਗੇ ਹਨਾ। ਤੇ ਚੱਕੀਏ ਸਮਾਨ ਬਾਈ। ਚੱਲ ਪਿਆ ਬਾਈ, ਇਹ ਚੱਲ ਪਿਆ। ਸਾਰੇ ਦਿਨ ਦਾ ਇਹ ਵਿੱਚ ਬਿਠਾ ਕੇ ਬਈ ਐਂ ਖੜਾਈ ਬੈਠੇ ਸੀਗੇ।
ਦੇਖੀ ਜਾਂਦੇ ਕਦੋਂ ਬਈ ਕਦੋਂ ਤੁਰੂਗਾ, ਕਦੋਂ ਤੁਰੂਗਾ, ਤੇ ਤੁਰ ਹੀ ਪਿਆ ਬਈ। ਹਨੇਰਾ ਕਰਤਾ ਵੈਸੇ ਤੁਰਨ ਲੱਗੇ ਨੇ। ਤੇ ਸਮਾਨ ਸਮੂਨ ਜਿਹੜਾ ਵੀ ਆਪਾਂ ਥੱਲੇ ਰੱਖ ਆਏ ਸੀਗੇ ਤੇ ਆਪਾਂ ਹੁਣ ਜਮਾਂ ਉੱਪਰ ਆ ਗਏ ਸੀਗੇ। ਤੇ ਸਾਹਮਣੇ ਕੰਟੀਨ ਸੀਗੀ ਤੇ ਮੈਂ ਕਿਹਾ ਚੱਲ ਭਾਈ ਜਾ ਕੇ ਚਾਹ ਪੀ ਆਈਏ ਹਨਾ। ਤੇ ਚਾਹ ਪੀਣ ਆਏ ਸੀਗੇ ਉੱਪਰ ਤੇ ਇੱਥੇ ਹੀ ਬੈਠਣ ਨੂੰ ਬਈ ਹਨੇਰਾ ਹੋ ਗਿਆ, ਕਿਉਂਕਿ ਬਈ ਹਵਾ ਬਹੁਤ ਸੋਹਣੀ ਆਈ ਜਾਂਦੀ ਸੀਗੀ ਤੇ ਬਹੁਤ ਵਧੀਆ ਚੱਲੀ ਜਾਂਦੀ ਸੀ ਹਵਾ। ਇਸ ਕਰਕੇ ਭਾਈ ਇੱਥੇ ਹੀ ਬੈਠੇ ਆ ਕਦੋਂ ਦੇ। ਤੇ ਇੱਥੇ ਬੈਠੇ ਬੈਠੇ ਬਈ ਇਹ ਜਹਾਜ਼ ਚੱਲ ਪਿਆ। ਤੇ ਥੋੜ੍ਹਾ ਜਿਹਾ ਪਹਿਲਾਂ ਆਸਾ ਪਾਸਾ ਦੇਖੋ ਜੀ, ਪਹਿਲਾਂ ਸਾਹਮਣੇ ਵਾਲਾ ਜਹਾਜ਼ ਦੇਖੋ ਤੁਸੀਂ। ਆਹ ਜਹਾਜ਼ ਦੇ ਵਿੱਚ ਬਈ ਇੱਕ ਥੋੜ੍ਹਾ ਜਿਹਾ ਸਵੀਮਿੰਗ ਪੂਲ ਵੀ ਬਣਾਇਆ ਹੋਇਆ ਛੋਟਾ ਜਿਹਾ। ਤੇ ਸਾਨੂੰ ਕਹੀ ਤਾਂ ਜਾਂਦੇ ਸੀ, ਕਹਿੰਦਾ ਭਾਈ ਇਹ 'ਚ ਅਸੀਂ ਪਾਣੀ ਛੱਡਾਂਗੇ, ਤੁਸੀਂ ਨਹਾ ਲਿਓ ਇਹ 'ਚ। ਤੇ ਪਾਣੀ ਬਈ ਹਜੇ ਤੱਕ ਛੱਡਿਆ ਨਹੀਂ, ਕੀ ਪਤਾ ਕੱਲ੍ਹ ਨੂੰ ਛੱਡ ਦੇਣ ਹਨਾ। ਤੇ ਕੇਰਾਂ ਦਾ ਆਪਾਂ ਥੱਲੇ ਜਾ ਕੇ ਇੱਕ ਵਾਰੀ ਨਹਾ ਆਏ, ਤੇ ਕੱਲ੍ਹ ਨੂੰ ਬਈ ਇਸ ਸਵੀਮਿੰਗ ਪੂਲ 'ਚ ਹੀ ਨਹਾਵਾਂਗੇ ਜੇ ਇਹਨਾਂ ਨੇ ਪਾਣੀ ਛੱਡਿਆ ਤਾਂ। ਤੇ ਪੂਰਾ ਰੰਗ ਬੰਨੀ ਬੈਠੇ ਆ ਮੁੰਡੇ ਇੱਧਰ, ਤੇ ਉਹ ਬਾਈ ਸਾਹਮਣੇ ਡਿੱਕ ਜਿਹਾ ਲਾਈ ਬੈਠੇ ਆ, ਗਾਣੇ ਚੱਲੀ ਜਾਂਦੇ, ਨੱਚੀ ਜਾਂਦੇ ਬਾਈ। ਤੇ ਚੱਲ ਪਿਆ ਬਾਈ ਜਹਾਜ਼ ਆਪਣਾ। ਤੇ ਜਹਾਜ਼ ਦੀ ਨਾ ਬਾਈ ਥੋੜ੍ਹੀ ਸਪੀਡ ਘੱਟ ਆ ਹਜੇ, ਹਜੇ ਤਾਂ ਬਾਈ ਇਹ ਕੀੜੀ ਵਾਲੀ ਚਾਲ ਹੀ ਆ। ਤੇ ਹੌਲੀ ਹੌਲੀ ਜਿਹੜਾ ਆਪਣੀ ਇਹ ਸਪੀਡ ਵਧੂਗਾ। ਤੇ ਕਹਿੰਦਾ ਇਦਾਂ ਹੀ ਇਹ ਹੌਲੀ ਹੌਲੀ ਚਾਲ ਬਸ ਚੱਲੀ ਜਾਊਗਾ ਕਹਿੰਦਾ। ਤੇ ਇਹ ਤਾਂ ਬਾਈ ਹੁਗਲੀ ਨਦੀ ਆ ਹਨਾ, ਆਸੇ ਪਾਸੇ ਜਿਹੜਾ ਸਾਰਾ ਕੋਲਕਾਤਾ ਸ਼ਹਿਰ ਆ। ਤੇ ਕੋਲਕਾਤਾ ਸ਼ਹਿਰ ਵੀ ਬਈ ਬਹੁਤ ਵੱਡਾ ਗਾ, ਤੇ ਕਿਹੜਾ ਛੋਟਾ ਸ਼ਹਿਰ ਆ। ਤੇ ਆਸੇ ਪਾਸੇ ਦੀ ਵੀ ਕੋਲਕਾਤਾ ਸ਼ਹਿਰ ਦਿਖਦਾ ਗਾ ਪੂਰਾ। ਤੇ ਕੱਲ੍ਹ ਨੂੰ ਜਦੋਂ ਬਾਈ ਆਪਾਂ ਜਾਵਾਂਗੇ ਤੇ ਕੱਲ੍ਹ ਨੂੰ ਕੁਛ ਨਹੀਂ ਦੇਖਣਾ, ਕੱਲਾ ਆਸੇ ਪਾਸੇ ਪਾਣੀ ਦਿਖੂਗਾ ਜੀ। ਤੇ ਸਾਰੇ ਪਾਸੇ ਬਈ ਸਮੁੰਦਰ ਹੀ ਸਮੁੰਦਰ ਹੋਊਗਾ ਨਾ, ਕੱਲਾ ਪਾਣੀ ਪਾਣੀ ਆ। ਆਪਾਂ ਥੋੜ੍ਹਾ ਜਿਹਾ ਇੱਧਰ ਹੋ ਕੇ ਤੁਹਾਨੂੰ ਦਿਖਾ ਦਿੰਦੇ ਆ ਵੀ ਭਾਈ ਇੱਧਰ ਛੋਟੀਆਂ ਛੋਟੀਆਂ ਕਿਸ਼ਤੀਆਂ ਵੀ ਜਿਹੜੀਆਂ ਚੱਲੀ ਜਾਂਦੀਆਂ ਨੇ। ਉਹ ਦੇਖੋ ਜੋ ਸਾਹਮਣੇ। ਤੇ ਇੱਕ ਗੱਲ ਹੋਰ ਬਾਈ, ਇਹ ਜੇ ਜਹਾਜ਼ ਨੂੰ ਖੜਾਉਂਦੇ ਆ ਨਾ, ਤੇ ਜਹਾਜ਼ ਬਾਈ ਉਹ ਨਹੀਂ ਕਰਦਾ, ਬੰਦ ਨਹੀਂ ਕਰਦੇ, ਇਹ ਚੱਲਦਾ ਰਹਿੰਦਾ ਗਾ ਤੇ ਸਪੀਡ ਫੜ ਲੈਂਦਾ ਹਨਾ। ਤੇ ਜੇ ਇਹਨੂੰ ਬੰਦ ਕਰਕੇ ਖੜਾਤਾ, ਮੈਨੂੰ ਲੱਗਦਾ ਇਹਨੂੰ ਧੱਕਾ ਲਾਉਣ ਵਾਲਾ ਤਾਂ ਕੋਈ ਜੁਗਾੜ ਹੈ ਨਹੀਂਗਾ ਜੀ, ਤੇ ਫਿਰ ਇਹ ਬੰਦ ਹੀ ਰਹੂਗਾ। ਇਦਾਂ ਦੀ ਗੱਲਬਾਤ ਹੀ ਲੱਗਦੀ ਆ ਮੈਨੂੰ ਤਾਂ ਬਾਈ। ਤੇ ਚਲੋ ਬਾਈ ਹਾਸਾ ਮਜ਼ਾਕ ਕਰੀ ਜਾਂਦੇ ਨਾ, ਆਪਾਂ ਨੂੰ ਕੀ ਪਤਾ ਬੰਦ ਕਰਦੇ ਆ ਜਾਂ ਨਹੀਂ ਕਰਦੇ। ਟਾਈਮ ਬਾਈ 9 ਵੱਜ ਗਏ। ਇੱਥੇ ਹੀ ਬੈਠੇ ਵੇ ਕਦੋਂ ਦੇ, ਕੋਈ ਕੰਮ ਤਾਂ ਹੈ ਨਹੀਂ ਸੀ ਆਪਣੇ ਕੋਲੇ ਹਨਾ। ਤਾਸ ਤੂਸ ਲੈ ਆਏ ਸੀ ਆਪਾਂ, ਤਾਸ ਤੂਸ ਖੇਡੀ ਗਏ ਤੇ ਵਧੀਆ ਜਿਹੜੀ ਠੰਡੀ ਹਵਾ ਚੱਲੀ ਜਾਂਦੀ ਸੀ ਉੱਪਰ।
ਚੱਲਦੇ ਹਾਂ ਹੁਣ ਬਈ ਥੱਲੇ ਆਪਾਂ, ਜਿੱਥੇ ਆਪਣਾ ਰਹਿਣ ਬਸੇਰਾ ਹੈਗਾ ਹਨਾ, ਜਿੱਥੇ ਆਪਾਂ ਅੱਜ ਲੇਟਾਂਗੇ। ਵੈਸੇ ਤਾਂ ਜੀ ਤਾਂ ਬਈ ਇੱਥੇ ਕੀਤਾ ਸੀ ਲੇਟਣ ਦਾ, ਕਿਉਂਕਿ ਹਵਾ ਬਹੁਤ ਠੰਡੀ ਚੱਲੀ ਜਾਂਦੀ ਆ। ਤੇ ਚਲੋ ਬਾਈ ਥੱਲੇ ਉਹ ਬਣੇ ਹੋਏ ਆ, ਰੈਕ ਜੇ ਬਣੇ ਹੋਏ ਆ ਤੇ ਗੱਦੇ ਜੇ ਲੱਗੇ ਹੋਏ ਆ, ਪੋਲੀਆਂ ਪੋਲੀਆਂ ਜਿਹੀਆਂ ਗੱਦੀਆਂ ਹੈਗੀਆਂ, ਤੇ ਉੱਥੇ ਜਾ ਕੇ ਪੈ ਜਾਂਗੇ ਹਨਾ ਬਾਈ। ਤੇ ਜੇ ਆਪਾਂ ਜਹਾਜ਼ ਦੀ ਗੱਲ ਕਰੀਏ ਤੇ ਸਫ਼ਰ ਦੀ ਗੱਲ ਕਰੀਏ, ਇਹ ਬਾਈ ਆਪਾਂ ਤੜਕੇ ਨਾਲੇ ਤਾਂ ਵੀਡੀਓ ਵਧੀਆ ਬਣੂਗੀ ਤੇ ਨਾਲੇ ਆਸਾ ਪਾਸਾ ਜਿਹੜਾ ਵਧੀਆ ਦਿਖੂਗਾ। ਤੇ ਅੱਜ ਤਾਂ ਬਾਈ ਇੱਥੇ ਹੀ ਖੜਾ ਗਾ ਕੋਲਕਾਤਾ ਦੇ ਵਿੱਚ ਹੀ, ਅੱਧਾ ਕਿਲੋਮੀਟਰ ਤੁਰ ਕੇ ਆਏ ਸੀ ਇਹ, ਤੇ ਉਹ ਤੋਂ ਬਾਅਦ ਫੇਰ ਖੜਾ ਲਿਆ ਬਾਈ ਇਹਨਾਂ ਨੇ। ਤੇ ਸਾਰੀ ਗੱਲਬਾਤ ਜਿਹੜੀ ਆਪਾਂ ਕੱਲ੍ਹ ਦੀ ਸਵੇਰ ਤੇ ਕਰਾਂਗੇ। ਤੇ ਅੱਜ ਦੀ ਸਵੇਰ ਦੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੇ ਕੱਲ੍ਹ ਨੂੰ ਸਵੇਰ ਦੀ ਫੇਰ ਸਤਿ ਸ਼੍ਰੀ ਅਕਾਲ ਕਰਾਂਗੇ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਕਿਉਂਕਿ ਬਾਈ ਆਪਣੀ ਵੀਡੀਓ ਜਿਹੜੀ 3 ਦਿਨਾਂ ਦੀ, 4 ਦਿਨਾਂ ਦੀ ਜਿੰਨੀ ਵੀ ਹੋਈ ਆਂਡੇਮਾਨ ਪਹੁੰਚਣ ਤੱਕ ਆਪਾਂ ਸਾਰੀ ਇਕੱਠੀ ਪਾਵਾਂਗੇ ਤੇ ਇਕੱਠੀ ਤੁਸੀਂ ਬੈਠ ਕੇ ਆਨੰਦ ਮਾਣ ਸਕਦੇ ਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਦਿਨ ਤੇ ਨਵੀਂ ਸਵੇਰ ਦੇ ਨਾਲ। ਲੰਘ ਗਈ ਭਾਈ ਆਪਣੇ ਸਿਰ ਉੱਤੋਂ ਦੀ ਕੱਲ੍ਹ ਵਾਲੀ ਰਾਤ, ਤੇ ਅੱਜ ਦੀ ਨਵੀਂ ਸਵੇਰ ਤੇ ਬਾਈ ਨਵੇਂ ਦਿਨ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਕਰਦੇ ਹਾਂ। ਵੀਡੀਓ ਤਾਂ ਬਾਈ ਤੁਹਾਨੂੰ ਪਤਾ ਆਪਾਂ ਇਕੱਠੀ ਪਾਉਣੀ ਆ ਸਾਰੀ, ਤੇ ਆਪਾਂ ਦਿਨ ਬਾਈ ਦਿਨ ਪਾਵਾਂਗੇ ਹਨਾ। ਜਿਵੇਂ ਕੱਲ੍ਹ ਦੀ ਆ ਤੇ ਅੱਜ ਦੇ ਦਿਨ ਦੀ ਨਵੀਂ ਵੀਡੀਓ ਆਪਣੀ ਸਟਾਰਟ ਹੋ ਗਈ ਆ। ਤੇ ਜਹਾਜ਼ ਨੇ ਭਾਈ ਥੋੜ੍ਹੀ ਮੋਟੀ ਹੁਣ ਸਪੀਡ ਫੜੀ ਆ, ਤੇ ਸਾਰੀ ਰਾਤ ਬਈ ਉੱਥੇ ਹੀ ਖੜਾਈ ਰੱਖਿਆ ਇਹਨਾਂ ਨੇ ਕੋਲਕਾਤਾ ਸ਼ਹਿਰ ਦੇ ਵਿੱਚ ਹੀ। ਤੇ ਹੁਣ ਕਲਕੱਤਾ ਸ਼ਹਿਰ ਤੋਂ ਬਈ ਜਹਾਜ਼ ਤੁਰਿਆ ਗਾ। ਥੋੜ੍ਹਾ ਮੋਟਾ ਬਾਈ ਨੈਟਵਰਕ ਵੀ ਆਈ ਜਾਂਦਾ ਗਾ, ਪਰ ਵੀਡੀਓ ਪਾਉਣ ਵਾਲਾ ਨੈਟਵਰਕ ਹੈ ਨਹੀਂ ਸੀਗਾ। ਤੇ ਸੰਦੀਪ ਤੇ ਨਿਸ਼ੂ ਬਾਈ ਨੇ ਬਾਈ ਰਾਤ ਹੀ ਅਪਲੋਡ ਕਰਕੇ, ਕਿਉਂਕਿ ਕੋਲਕਾਤਾ ਸ਼ਹਿਰ ਦੇ ਵਿੱਚ ਹੀ ਖੜਾ ਸੀ ਜਹਾਜ਼ ਤੇ ਉੱਥੋਂ ਵੀਡੀਓ ਅਪਲੋਡ ਕਰਤੀ ਸੀ ਉਹਨਾਂ ਨੇ, ਤਾਂ ਕਰਕੇ ਉਹਨਾਂ ਦੀ ਵੀਡੀਓ ਪੈ ਗਈ ਭਾਈ। ਤੇ ਆਪਾਂ, ਮੈਂ ਤੇ ਬਿੱਟੂ ਬਾਈ ਆਪਾਂ ਇਕੱਠੀ ਪਾਵਾਂਗੇ 3 ਦਿਨਾਂ ਦੀ, ਤੇ ਹੋ ਸਕਿਆ ਆਪਾਂ ਅਲੱਗ-ਅਲੱਗ ਵੀ ਪਾ ਦਈਏ, ਪਰ ਕੋਸ਼ਿਸ਼ ਸਾਡੀ ਇਕੱਠੀ ਪਾਉਣ ਦੀ ਰਹੂਗੀ ਜੀ। ਕਰਦੇ ਆ ਭਾਈ ਇਸ ਜਹਾਜ਼ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਵੀ ਕਿੰਨੀ ਭਾਈ ਇਹਦੀ ਟਿਕਟ ਆ, ਕੀ ਕੁਛ ਆ ਹਨਾ, ਕਿੱਥੋਂ ਇਹਦੀ ਟਿਕਟ ਲੈਣੀ ਪੈਂਦੀ ਆ, ਤੇ ਉਹ ਤੁਹਾਡੇ ਨਾਲ ਆਪਾਂ ਸਾਰੀਆਂ ਗੱਲਾਂ ਸਾਂਝੀਆਂ ਕਰਾਂਗੇ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ।
ਤਰੀਕ ਅੱਜ 12 ਹੋ ਗਈ ਜੀ ਤੇ ਦਿਨ ਹੈਗਾ ਅੱਜ ਸ਼ੁੱਕਰਵਾਰ। ਬੜੀ ਵੱਡੀ ਨਦੀ ਆ ਬਾਈ ਹੁਗਲੀ ਨਦੀ, ਜਿਹਦੇ ਵਿੱਚ ਇਹ ਜਹਾਜ਼ ਜਾਈ ਜਾਂਦਾ ਹੈਗਾ। ਤੇ ਇਹ ਹੁਗਲੀ ਨਦੀ ਅੱਗੇ ਜਾ ਕੇ ਕਿਸੇ ਸਮੁੰਦਰ ਦੇ ਕੰਢੇ ਤੋਂ ਲੰਘਦੀ ਆ ਤੇ ਸਮੁੰਦਰ ਦੇ ਵਿੱਚ ਜਿਹੜਾ ਆਪਣਾ ਜਹਾਜ਼ ਵੜ ਜੂਗਾ, ਫਿਰ ਥੋੜ੍ਹੀ ਜਿਹੀ ਸਪੀਡ ਇਹਦੀ ਜ਼ਿਆਦਾ ਹੋ ਜੂਗੀ ਬਾਈ। ਹੁਣ ਤਾਂ ਬਈ ਥੋੜ੍ਹਾ ਮੋਟਾ ਘੱਟ ਹੀ ਚੱਲੀ ਜਾਂਦਾ ਹੈਗਾ। ਤੇ ਅੱਜ ਦੀ ਸਵੇਰ ਤੋਂ ਜੀ ਇਸ ਜਹਾਜ਼ ਦੇ ਵਿੱਚੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਬਈ ਸਭ ਤੋਂ ਮੇਨ ਗੱਲ ਆ ਜਿਹੜੀ, ਉਹ ਆਪਾਂ ਨੂੰ ਨਹੀਂ ਮਿਲ ਰਹੀ ਇੱਥੇ ਜਿੰਨੀ ਆਪਾਂ ਚਾਹੁੰਦੇ ਸੀਗੇ। ਥੋੜ੍ਹੀ ਜਿਹੀ ਚਾਹ ਬਈ ਘੱਟ ਮਿਲਦੀ ਆਪਾਂ ਨੂੰ। ਕੰਟੀਨ ਬਣੀ ਹੋਈ ਆ, ਕੰਟੀਨ ਉਹਨਾਂ ਦਾ ਸ਼ਡਿਊਲ ਆ ਕੋਈ ਜੀ, ਕੰਟੀਨ ਬੰਦ ਹੋ ਜਾਂਦੀ ਆ। ਦਿਨ ਦੇ ਵਿੱਚ ਉਹ ਬਈ ਤਿੰਨ ਕੁ ਵਾਰੀ ਖੁੱਲ੍ਹਦੀ ਆ, ਤੜਕੇ ਖੁੱਲ੍ਹਦੀ ਆ, ਦੁਪਹਿਰੇ ਖੁੱਲ੍ਹਦੀ ਆ ਤੇ ਸ਼ਾਮ ਨੂੰ ਖੁੱਲ੍ਹਦੀ ਆ ਜੀ। ਤੇ 1.5 ਘੰਟਾ ਪਤਾ ਨਹੀਂ 2 ਘੰਟੇ ਜਿਹੜੀ ਉਹ ਕੰਟੀਨ ਖੁੱਲ੍ਹਦੀ ਆ। ਤੇ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਪਹਿਲਾਂ ਭਾਈ ਇੱਕ ਵਾਰੀ ਆਪਾਂ ਚਾਹ ਪੀ ਲਈਏ ਤੇ ਚਾਹ ਪੀ ਕੇ ਜਿਹੜੇ ਕੈੜੇ ਜਿਹੇ ਹੋ ਕੇ ਫਿਰ ਤੁਹਾਡੇ ਨਾਲ ਇਸ ਜਹਾਜ਼ ਦੀਆਂ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਵੀ ਭਾਈ ਕਿੱਥੋਂ ਚੱਲਦਾ, ਕਿੱਥੇ ਜਾਂਦਾ ਗਾ ਤੇ ਕਿੰਨਾ ਟਾਈਮ ਬਾਅਦ ਚੱਲਿਆ ਇਹ। ਤੇ ਥੋੜ੍ਹਾ ਜਿਹਾ ਰੁਕ ਗਿਆ ਸੀਗਾ ਇਹ, ਤੇ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਵਿਸਤਾਰ ਪੂਰਵਕ ਸਾਂਝੀ ਕਰਾਂਗੇ। ਤੇ ਪਹਿਲਾਂ ਭਾਈ ਆਪਾਂ ਨੂੰ ਚਾਹ ਪੀ ਲੈਣ ਦਿਓ ਹਨਾ, ਤੇ ਚਾਹ ਪੀ ਕੇ ਫੇਰ ਕਰਦੇ ਹਾਂ ਗੱਲਾਂ ਬਾਤਾਂ। ਅੱਜ ਆਪਣੇ ਕੋਲੇ ਝੁਰਲੂ ਮੰਤਰ ਵੀ ਹੋਰ ਹੈਗੇ ਆ ਬਣਾਉਣ ਬਣਾਉਣ ਵਾਸਤੇ ਵੀਡੀਓ, ਤੇ ਇਹ ਨਿਸ਼ੂ ਬਾਈ ਲੈ ਕੇ ਆਇਆ ਸੀਗਾ ਤੇ ਚੱਕ ਲਿਆ ਭਾਈ ਆਪਾਂ ਡਾਂਗ ਜੀ, ਤੇ ਆਪਾਂ ਇਹਦੇ ਨਾਲ ਥੋੜ੍ਹੀ ਮੋਟੀ ਵੀਡੀਓ ਬਣਾਵਾਂਗੇ। ਚੱਲਦੇ ਹਾਂ ਭਾਈ, ਪਹਿਲਾਂ ਆਪਾਂ ਚਾਹ ਪੀਣ ਤੇ ਫੇਰ ਕਰਦੇ ਹਾਂ ਅਗਲੀ ਗੱਲਬਾਤ। ਇਹ ਥਾਂ ਤੁਸੀਂ ਬਾਈ ਦੇਖੀ ਆ ਹਨਾ, ਤੇ ਇਸ ਥਾਂ ਤੇ ਜਿਹੜੇ ਆਪਣੇ ਰਾਤ ਸਾਈਕਲ ਖੜ੍ਹੇ ਸੀਗੇ ਤੇ ਸਾਰੀ ਰਾਤ ਬਾਈ ਬਾਹਰ ਹੀ ਖੜ੍ਹੇ ਰਹੇ ਆ। ਤੇ ਤੜਕੇ ਮੀਂਹ ਆਇਆ ਸੀਗਾ ਤੇ ਮੀਂਹ ਕਾਰਨ ਭਾਈ ਜਿਹੜੇ ਸਾਈਕਲ ਆਪਾਂ ਅੰਦਰ ਕਰਤੇ। ਤੇ ਅੰਦਰੋਂ ਵੀ ਤੁਹਾਨੂੰ ਥਾਂ ਆਪਾਂ ਦਿਖਾ ਦਿੰਦੇ ਆ ਜਿੱਥੇ ਆਪਾਂ ਸਾਈਕਲ ਅੰਦਰ ਖੜ੍ਹਾਏ ਆ। ਆ ਇੱਥੇ ਸ਼ੀਟਾਂ ਜਿਹੀਆਂ ਲੱਗੀਆਂ ਹੋਈਆਂ ਨੇ ਕੁਰਸੀਆਂ ਜਿਹੀਆਂ, ਤੇ ਇਹਨਾਂ ਦੇ ਵਿੱਚ ਖੜ੍ਹਾ ਕੇ ਆਪਾਂ ਸਾਈਕਲ ਬਾਈ, ਤੇ ਮੀਂਹ ਕਣੀ ਤੋਂ ਜਿਹੜੇ ਸਾਈਕਲ ਬਚ ਜਾਣਗੇ ਤੇ ਜਰ ਜੁਰ ਨਹੀਂ ਪਊਗੀ ਹਨਾ ਇਹਨਾਂ ਨੂੰ, ਨਹੀਂ ਤਾਂ ਫਿਰ ਬਾਹਰ ਖੜ੍ਹੇ ਰਹਿੰਦੇ ਤਾਂ ਭਾਈ ਮੀਂਹ ਪੈਂਦਾ ਇਹਦੇ ਉੱਪਰ ਤੇ ਜਰ ਜੁਰ ਪੈ ਜਾਂਦੀ। ਇੱਕ ਸਾਈਕਲ ਭਾਈ ਆਹ ਖੜ੍ਹੀ ਹੋਈ। ਉੱਤੇ ਆਉਂਦਿਆਂ ਨੂੰ ਬਾਈ ਉਹੀ ਕੰਮ ਹੋ ਗਿਆ, ਚਾਹ ਵਾਲੀ ਕੰਟੀਨ ਹੀ ਬੰਦ ਹੋ ਗਈ। ਤੇ ਚਲੋ ਭਾਈ ਜਦੋਂ ਕੰਟੀਨ ਖੁੱਲੂਗੀ ਹਨਾ, ਤੇ ਚਾਹ ਚੂ ਪੀ ਕੇ ਫਿਰ ਆਪਾਂ ਅਗਲੀ ਗੱਲਬਾਤ ਕਰਾਂਗੇ। ਤੇ ਉੱਪਰੋਂ ਵੀ ਤੁਸੀਂ ਇੱਕ ਵਾਰੀ ਜਹਾਜ਼ ਦੇਖ ਲਓ, ਰਾਤ ਵਾਲੇ ਹਨੇਰੇ 'ਚ ਤੁਹਾਨੂੰ ਜਹਾਜ਼ ਦਿਖਿਆ ਨਹੀਂ ਹੋਣਾ। ਇਹ 'ਚ ਬਈ ਕਹੀ ਜਾਂਦੇ ਸੀ, ਕਹਿੰਦਾ ਵੀ ਇਹ 'ਚ ਪਾਣੀ ਅਸੀਂ ਛੱਡਾਂਗੇ, ਤੁਸੀਂ ਨਹਾ ਲਿਓ ਕਹਿੰਦਾ। ਤੇ ਇਹ 'ਚ ਪਾਣੀ ਹਜੇ ਤੱਕ ਨਹੀਂ ਛੱਡਿਆ। ਕਰਦੇ ਹਾਂ ਆਪਾਂ ਇਸੇ ਕੰਡਕਟਰ ਜਾਂ ਟੀਟੀ ਨਾਲ ਗੱਲ ਇਹਦੇ ਨਾਲ, ਤੇ ਛਡਾਉਣੇ ਆ ਇਹ 'ਚ ਪਾਣੀ ਪੂਣੀ, ਫਿਰ ਆਪਾਂ ਇਹ 'ਚ ਵੀ ਨਹਾਵਾਂਗੇ। ਥੱਲੇ ਤਾਂ ਆਪਾਂ ਦੋ ਤਿੰਨ ਵਾਰੀ ਨਹਾ ਲਏ।
ਬਣ ਕੇ ਆ ਗਈ ਬਈ ਆਪਣੀ ਚਾਹ ਤੇ ਉੱਪਰ ਲਿਖਿਆ ਹੈ ਤਾਜ ਮਹਿਲ। ਤੇ ਇਹਦੇ ਵਿੱਚ ਬਈ ਆਹ ਪੁੜੀ ਜਿਹੀ ਹੁੰਦੀ ਆ, ਇਹਨੂੰ ਚਾਰ ਕੁ ਵਾਰੀ ਉੱਤੇ ਥੱਲੇ ਕਰੋ ਤੇ ਭਾਈ ਚਾਹ ਬਣ ਜਾਂਦੀ ਹੈ। ਚੱਕ ਵੀ ਬਣ ਗਈ ਜੀ ਆਪਣੀ ਚਾਹ। ਤੇ ਚਾਹ ਪੀ ਕੇ ਬਾਈ ਫੇਰ ਕਰਦੇ ਆਪਾਂ ਅਗਲੀ ਗੱਲਬਾਤ, ਤੇ ਜਿਹੜੀ ਟਿਕਟਾਂ ਟੁਕਟਾਂ ਦੀ ਗੱਲ ਆਪਾਂ ਕਰੀ ਜਾਂਦੇ ਸੀਗੇ। ਜੇ ਗੱਲ ਕਰੀਏ ਬਈ ਆਪਾਂ ਇਸ ਜਹਾਜ਼ ਦੀ, ਤੇ ਇਸ ਜਹਾਜ਼ ਦਾ ਨਾਮ ਹੈਗਾ ਜੀ ਸਵਰਾਜ ਦਵੀਪ। ਤੇ ਜਿਹੜਾ ਇਹ ਹੁਗਲੀ ਨਦੀ ਦੇ ਵਿੱਚ ਹੁਣ ਚੱਲੀ ਜਾਂਦਾ ਗਾ। ਤੇ ਇਹ ਬਾਈ ਕੋਲਕਾਤਾ ਦੇ ਖਿਦਰਪੁਰ ਡੌਂਗ ਤੋਂ ਚੱਲਦਾ ਗਾ, ਅੰਡਮਾਨ ਤੱਕ ਜਾਂਦਾ ਗਾ। ਇਹ ਜਾਂਦਾ ਚੇਨਈ ਵਿੱਚ ਦੀ ਹੋ ਕੇ ਜਾਂਦਾ ਗਾ ਜੀ। ਚੇਨਈ ਵੀ ਨੇੜੇ ਪੈ ਜਾਂਦਾ ਗਾ ਤੇ ਅੰਡਮਾਨ ਹੀ ਜਾਂਦਾ ਗਾ ਜੀ, ਖਿਦਰਪੁਰ ਪੋਰਟ ਤੇ। ਜੇ ਗੱਲ ਕਰੀਏ ਬਈ ਇਸ ਜਹਾਜ਼ ਨੂੰ ਛੱਡ ਕੇ, ਇਹ ਵੱਡੇ ਜਹਾਜ਼ ਨੂੰ ਛੱਡ ਕੇ ਆਸੇ-ਪਾਸੇ ਜਿਹੜੀਆਂ ਕਿਸ਼ਤੀਆਂ ਵੀ ਬਹੁਤ ਚੱਲਦੀਆਂ ਨੇ, ਛੋਟੀਆਂ-ਛੋਟੀਆਂ ਕਿਸ਼ਤੀਆਂ ਹੁੰਦੀਆਂ ਜਿਹੜੀਆਂ, ਉਹ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਜਿਵੇਂ ਆਹ ਚੱਲੀ ਜਾਂਦੀਆਂ ਨੇ ਜੀ, ਛੋਟੀਆਂ-ਛੋਟੀਆਂ ਕਿਸ਼ਤੀਆਂ ਨੇ। ਐਂ ਤਾਂ ਨਹੀਂ ਪਤਾ ਵੀ ਭਾਈ ਕਾਹਦੇ ਲਈ ਚੱਲਦੀਆਂ ਹਨਾ, ਵੀ ਕਿਵੇਂ ਕੀ ਗੱਲਬਾਤ ਇਹਨਾਂ ਦੀ, ਪਰ ਚੱਲਦੀਆਂ ਬਹੁਤ ਨੇ, ਆਸੇ-ਪਾਸੇ ਬਹੁਤ ਦੇਖਣ ਨੂੰ ਮਿਲ ਜਾਂਦੀਆਂ ਨੇ ਆਪਾਂ ਨੂੰ। ਤੇ ਇਹਦਾ ਨਾਮ ਸੀਗਾ ਜੀ ਸਵਰਾਜ ਦਵੀਪ ਜਹਾਜ਼। ਤੇ ਇਹ ਨਾਮ ਬਈ ਕਿਉਂ ਪਿਆ, ਕਿਵੇਂ ਪਿਆ ਗਾ, ਇਹ ਵੀ ਤੁਹਾਨੂੰ ਆਪਾਂ ਦੱਸਾਂਗੇ। ਤੇ ਇਹ ਜਹਾਜ਼ ਦਾ ਨਾਮ ਬਈ ਇੱਕ ਟਾਪੂ ਤੋਂ ਪਿਆ ਗਾ। ਰਾਹ 'ਚ ਜਾਂਦਾ ਇੱਕ ਟਾਪੂ ਆਊਗਾ ਸਵਰਾਜ ਦਵੀਪ, ਤੇ ਉਸ ਟਾਪੂ ਦਾ ਨਾਮ ਆ ਜੀ ਸਵਰਾਜ ਦਵੀਪ। ਤੇ ਟਾਪੂ ਦੇ ਨਾਮ ਤੋਂ ਪਹਿਲਾਂ ਬਈ ਉਹ ਕਿਸੇ ਗੋਰੇ ਦਾ ਨਾਮ ਸੀਗਾ, ਅੰਗਰੇਜ਼ ਦਾ ਨਾਮ ਸੀਗਾ। ਤੇ ਅੰਗਰੇਜ਼ ਤੋਂ ਬਾਅਦ ਉਸ ਟਾਪੂ ਦਾ ਨਾਮ ਰੱਖਿਆ ਗਿਆ ਸੀਗਾ ਸਵਰਾਜ ਦਵੀਪ। ਤੇ ਉਸ ਤੋਂ ਬਾਅਦ ਬਈ ਇਸ ਜਹਾਜ਼ ਦਾ ਨਾਮ ਰੱਖਿਆ ਸੀ ਸਵਰਾਜ ਦਵੀਪ। ਸਵਰਾਜ ਦਵੀਪ ਹੋ ਕੇ ਇਹ ਉੱਥੇ ਜਾਂਦਾ ਗਾ ਅੰਡਮਾਨ। ਹੁਣ ਗੱਲ ਆ ਗਈ ਜੀ ਇਹ ਜਹਾਜ਼ ਚੱਲਦਾ ਕਿਵੇਂ ਆ। ਇਹ ਬਾਈ ਪਾਣੀ ਦੇ ਵਹਾਅ ਦੇ ਹਿਸਾਬ ਨਾਲ ਇਹ ਜਹਾਜ਼ ਚੱਲਦਾ ਗਾ। ਜਦੋਂ ਪਾਣੀ ਦਾ ਵਹਾਅ ਘਟ ਜਾਂਦਾ ਗਾ ਤੇ ਉੱਥੇ ਹੀ ਬਾਈ ਇਹ ਖੜ੍ਹਾ ਲੈਂਦੇ ਆ ਜਹਾਜ਼ ਨੂੰ ਤੇ ਉੱਥੇ ਹੀ ਖੜ੍ਹਾ ਰਹਿੰਦਾ। ਜਿਵੇਂ ਪਾਣੀ ਦਾ ਵਹਾਅ ਵੱਧਦਾ ਗਾ ਤੇ ਉਵੇਂ ਉਹਨੂੰ ਤੋਰ ਲੈਂਦੇ ਆ। ਤੇ ਰਾਹ ਦੇ ਵਿੱਚ ਬਈ ਇੱਕ ਦੋ ਵਾਰੀ ਇਹਦਾ ਮੂੰਹ ਵੀ ਘੁਮਾਉਂਦੇ ਆ ਇਸ ਜਹਾਜ਼ ਦਾ। ਤੇ ਕਈ ਵਾਰੀ ਉਹ ਪਾਸਾ ਮੂਹਰੇ ਹੋ ਜਾਂਦਾ ਗਾ ਤੇ ਕਈ ਵਾਰੀ ਜਿਹੜਾ ਅੱਗੇ ਵਾਲਾ ਪਾਸਾ ਉਹ ਪਿੱਛੇ ਹੋ ਜਾਂਦਾ ਗਾ ਤੇ ਪਿੱਛੇ ਵਾਲਾ ਪਾਸਾ ਜਿਹੜਾ ਅੱਗੇ ਹੋ ਜਾਂਦਾ ਗਾ। ਐਦਾਂ ਵੀ ਮਾੜਾ ਮੋਟਾ ਜਿਹਾ ਕੁਛ ਕਰਦੇ ਆ। ਤੇ ਹਜੇ ਤਾਂ ਭਾਈ ਇਹ ਹੁਗਲੀ ਨਦੀ ਚੱਲੀ ਜਾਂਦੀ ਆ। ਹੁਗਲੀ ਨਦੀ ਤੋਂ ਨਿਕਲਦੇ ਨਿਕਲਦੇ ਬਈ ਇਹ ਲਾ ਦੂਗਾ ਸ਼ਾਮ ਤੱਕ 5-6 ਵਜੇ ਜਿਹੜਾ ਸਮੁੰਦਰ 'ਚ ਵੜਨ ਨੂੰ ਲਾ ਦੂਗਾ ਇੰਨਾ ਟਾਈਮ। ਤੇ ਜਦੋਂ ਹੀ ਭਾਈ ਆਪਾਂ ਸਮੁੰਦਰ ਦੇ ਵਿੱਚ ਵੜ ਗਏ ਤੇ ਕੋਈ ਉੱਥੇ ਨੈਟਵਰਕ ਨਹੀਂ ਆਊਗਾ, ਕੋਈ ਕੁਛ ਨਹੀਂ ਆ। ਫੋਨ ਭਾਈ ਆਪਣੇ ਸਿਮ ਸੁਮ ਜਿਹੜੇ ਸਾਰੇ ਬੰਦ ਹੋ ਜਾਣਗੇ ਜਿਹੜਾ। ਤੇ ਆਪਾਂ ਫੋਨ ਬਈ ਜਿਹੜਾ ਵੀਡੀਓ ਬਣਾਉਣ ਦੇ ਤੌਰ ਤੇ ਵਰਤ ਸਕਦੇ ਆ, ਊਂ ਵਰਤਣ ਨੂੰ ਕੰਮ ਦਾ ਨਹੀਂ ਰਹਿਣਾ ਫੋਨ ਆਪਣੇ।
ਤੇ ਹੁਣ ਗੱਲ ਆ ਗਈ ਬਈ ਵੀ ਇਸ ਜਹਾਜ਼ ਦੇ ਵਿੱਚ ਕਿੰਨੇ ਯਾਤਰੀ ਇੱਕ ਰੂਟ ਤੇ ਸਫ਼ਰ ਕਰ ਸਕਦੇ ਆ। ਵੀ ਜਿਵੇਂ ਬਈ ਇਹ ਕਲਕੱਤਾ ਤੋਂ ਚੱਲਿਆ ਹੋਇਆ ਹੈਗਾ, ਖਿਦਰਪੁਰ ਡੋਂਗ ਤੋਂ, ਤੇ ਹੁਣ ਤਾਂ ਬਈ ਇਹਦੇ ਵਿੱਚ 111, ਪਤਾ ਨਹੀਂ 12 ਬਈ ਇੰਨੇ ਕੁ ਯਾਤਰੀ ਹੈਗੇ ਆ, ਕਿਉਂਕਿ ਬਈ ਇਹ 1.5 ਸਾਲ ਬਾਅਦ ਚੱਲਿਆ ਹੈਗਾ। ਕੁਛ ਤਕਨੀਕੀ ਪ੍ਰੋਬਲਮਾਂ ਕਰਕੇ ਇਹਨੂੰ ਜਹਾਜ਼ ਨੂੰ ਬੰਦ ਕੀਤਾ ਗਿਆ ਸੀਗਾ, ਇਹ ਚੱਲਦਾ ਨਹੀਂ ਸੀਗਾ। ਇਹ ਪਹਿਲੀ ਵਾਰੀ ਚੱਲਿਆ ਭਾਈ ਆਪਣੇ ਕਰਮਾਂ ਨੂੰ। ਤੇ ਹੁਣ ਜਿਹੜੇ ਇਹਦੇ ਵਿੱਚ ਯਾਤਰੀ ਹੈਗੇ ਆ, 111 ਜਾਂ 12 ਯਾਤਰੀ ਹੈਗੇ ਆ, ਤੇ ਇੱਕ ਰੂਟ ਦੇ ਵਿੱਚ ਬਾਈ 1000 ਤੋਂ 1100 ਯਾਤਰੀ ਜਿਹੜਾ ਇਹਦੇ ਵਿੱਚ ਸਫ਼ਰ ਕਰ ਸਕਦੇ ਆ ਤੇ ਖਿਦਰਪੁਰ ਤੋਂ ਸਿੱਧਾ ਅੰਡਮਾਨ ਜਾ ਸਕਦੇ ਆ। ਆ ਗਿਆ ਬਈ ਜਿਸ ਬਾਈ ਦੀ ਬੜੇ ਚਿਰਾਂ ਤੋਂ ਆਪਾਂ ਵੇਟ ਕਰੀ ਜਾਂਦੇ ਆ, ਇਸ ਕੁਰਸੀਆਂ ਤੇ ਬੈਠੇ ਹੋਏ ਵੀ ਭਾਈ ਬਾਈ ਆਊਗਾ, ਚਾਹ ਪੀਵਾਂਗੇ ਬਾਈ ਕੋਲੋਂ। ਤੇ ਆ ਹੀ ਗਿਆ ਭਾਈ ਬਾਈ, ਤੇ ਚਾਹ ਪੀ ਕੇ ਫਿਰ ਤੁਹਾਨੂੰ ਇਸ ਜਹਾਜ਼ ਦੇ ਟਿਕਟਾਂ ਬਾਰੇ ਦੀ ਜਾਣਕਾਰੀ ਦਿੰਦੇ ਆ ਵੀ ਕਿੱਥੋਂ ਭਾਈ ਟਿਕਟ ਲੈਣੀ ਪੈਂਦੀ ਆ ਤੇ ਕਿੰਨੇ ਰੁਪਏ ਦੀ ਟਿਕਟ ਆਉਂਦੀ ਆ ਤੇ ਕਿਹੜੇ ਇਹਦੇ ਵਿੱਚ ਜਿਹੜੇ ਰਹਿਣ ਵਾਸਤੇ ਥਾਂ ਮਿਲਦੀ ਆ, ਕਿਹੜੀ ਟਿਕਟ ਦੇ ਵਿੱਚ ਮਿਲਦੀ ਆ ਤੇ ਕਿੰਨੇ ਪੈਸਿਆਂ 'ਚ ਮਿਲਦੀ ਆ। ਸਾਰੀ ਗੱਲਬਾਤ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਤੇ ਇੱਕ ਵਾਰੀ ਆਸਾ ਪਾਸਾ ਭਾਈ ਫੇਰ ਦੇਖ ਲਿਓ। ਚਾਹ ਪੀਣ ਤੋਂ ਬਾਅਦ ਬਈ ਤੁਸੀਂ ਆਪਣਾ ਜਿਹੜਾ ਸਮਾਨ ਆ ਨਾ, ਉਹ ਵੀ ਲਿਆ ਸਕਦੇ ਹੋ, ਜਿਵੇਂ ਫਰੂਟ ਵਗੈਰਾ ਕੋਈ ਵੀ, ਖੀਰੇ ਖੂਰੇ ਹੈ ਨਾ, ਤੇ ਕੁਛ ਵੀ ਇੱਦਾਂ ਦੀਆਂ ਚੀਜ਼ਾਂ, ਬਿਸਕੁਟ ਵਗੈਰਾ, ਕੁਛ ਵੀ ਜਿਹੜਾ ਆਪਣਾ ਖਾਣ ਪੀਣ ਲਈ ਜਿਹਦੇ ਨਾਲ ਆਪਣਾ ਢਿੱਡ ਭਰ ਜੇ, ਉੱਦਾਂ ਦੀਆਂ ਚੀਜ਼ਾਂ ਤੁਸੀਂ ਆਪ ਵੀ ਲਿਆ ਸਕਦੇ ਹੋ। ਤੇ ਇਹ ਆਪਾਂ ਬਈ ਆਪ ਤਾਂ ਨਹੀਂ ਲੈ ਕੇ ਆਏ, ਇਹ ਆਪਾਂ ਨੂੰ ਕੋਈ ਖਵਾਈ ਜਾਂਦਾ ਗਾ, ਆਪਾਂ ਖਾਈ ਜਾਂਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੱਚ ਬਈ ਆਪਣੀ ਗੱਲ ਰਹਿੰਦੀ ਸੀਗੀ ਵੀ ਭਾਈ ਟਿਕਟਾਂ ਟੁਕਟਾਂ ਦਾ ਦੱਸਣਾ ਹਨਾ, ਵੀ ਕੀ ਗੱਲਬਾਤ ਆ, ਵੀ ਕਿੰਨੇ ਕਿੰਨੇ ਦੀ ਟਿਕਟ ਪੈਂਦੀ ਆ, ਕਿੰਨੇ ਦੇ ਕੀ ਕੁਛ ਆ ਨਾ। ਤੇ ਉਹ ਭਾਈ ਤੁਹਾਨੂੰ ਆਪਾਂ ਕੱਲ੍ਹ ਦੀ ਵੀਡੀਓ 'ਚ ਦੱਸਾਂਗੇ। ਤੇ ਅੱਜ ਦੀ ਵੀਡੀਓ ਆਪਣੀ ਇੱਥੇ ਹੀ ਸਮਾਪਤੀ ਵੱਲ ਵਧਦੀ ਆ। ਤੇ ਸਮਾਪਤੀ ਕਰਨ ਤੋਂ ਪਹਿਲਾਂ ਜੀ ਤੁਹਾਨੂੰ ਆਪਾਂ ਉਹ ਚੀਜ਼ ਦਿਖਾਵਾਂਗੇ ਜਿੱਥੇ ਆਪਾਂ ਰਾਤ ਨੂੰ ਸੌਂਦੇ ਹੁੰਦੇ ਆ ਹਨਾ। ਉਹ ਚੀਜ਼ ਤੁਹਾਡੇ ਨਾਲ ਆਪਾਂ ਜ਼ਰੂਰ ਸਾਂਝੀ ਕਰਾਂਗੇ, ਜਿਹੜੇ ਆਪਣੇ ਬੰਕ ਬੈੱਡ ਲੱਗੇ ਹੋਏ ਆ, ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਉੱਥੇ ਜਾ ਕੇ ਫਿਰ ਅਗਲੀ ਗੱਲਬਾਤ ਕਰਾਂਗੇ ਹਨਾ। ਤੇ ਜੇ ਬਈ ਤੁਸੀਂ ਸਮੁੰਦਰ ਦੀ ਗੱਲ ਕਰੀਏ ਤੇ ਸਮੁੰਦਰ ਹਜੇ ਸਟਾਰਟ ਨਹੀਂ ਹੋਇਆ, ਤੇ ਹਜੇ ਤਾਂ ਹਜੇ ਨਦੀ ਚੱਲੀ ਜਾਂਦੀ ਆ ਬਈ। ਤੇ ਨਦੀ ਵੀ ਕਾਫੀ ਜਿਹੜੀ ਫੈਲਰ ਗਈ ਹੁਣੇ, ਤੇ ਕਾਫੀ ਜਿਹੜਾ ਵੱਡਾ ਆਸਾ ਪਾਸਾ ਘੱਟ ਦੀਂਦਾ ਗਾ, ਸਾਹਮਣੇ ਦੂਰ ਦੂਰ ਤੱਕ ਇਕੱਲਾ ਪਾਣੀ ਦਿਖਦਾ ਗਾ। ਤੇ ਜਦੋਂ ਕੱਲ੍ਹ ਨੂੰ ਬਾਈ ਸਮੁੰਦਰ ਆ ਗਿਆ, ਫਿਰ ਤਾਂ ਹੋਰ ਵੀ ਥੋੜ੍ਹਾ ਮੋਟਾ ਸਾਰਾ ਏਰੀਆ ਫੈਲ ਜੂ ਹਨਾ, ਵੀ ਪਾਣੀ ਸਾਰੇ ਪਾਸੇ ਪਾਣੀ ਪਾਣੀ ਹੋਊਗਾ, ਆਸੇ ਪਾਸੇ ਨਾ ਤਾਂ ਘਰ ਹੋਣਗੇ ਜੀ ਤੇ ਨਾ ਹੀ ਕੋਈ ਆਸੇ ਪਾਸੇ ਦਰਖਤ ਆ, ਤੇ ਪਾਣੀ ਪਾਣੀ 'ਚ ਕੱਲ੍ਹ ਨੂੰ ਵੜ ਜਾਂਗੇ ਇਕੱਲੇ। ਤੇ ਪਾਣੀ ਦੀ ਛੱਲ ਚੈੱਕ ਕਰਾਈ ਬਿੱਟੂ ਇੱਧਰ।
ਤੇ ਜਿਵੇਂ ਜਿਵੇਂ ਬਾਈ ਆਪਾਂ ਸਮੁੰਦਰ ਦੇ ਵੱਲ ਜਾਈ ਜਾਵਾਂਗੇ, ਉਵੇਂ ਉਵੇਂ ਜਿਹੜੇ ਪਾਣੀ ਦੀਆਂ ਛੱਲਾਂ ਜ਼ਿਆਦਾ ਤੇਜ਼ ਹੁੰਦੀਆਂ ਜਾਣਗੀਆਂ। ਤੇ ਇਹ ਹਜੇ ਤੁਹਾਨੂੰ ਘੱਟ ਦਿਖੀ ਹੋਣੀ ਆ। ਤੇ ਕੱਲ ਦੀ ਜਿਹੜੀ ਆਪਣੀ ਤੜਕੇ ਵਾਲੀ ਵੀਡੀਓ ਆਪਾਂ ਬਣਾਵਾਂਗੇ, ਤੇ ਉਸ ਵੀਡੀਓ ਦੇ ਵਿੱਚ ਤੁਹਾਨੂੰ ਵਿਸਤਾਰ ਪੂਰਵਕ ਦੱਸਾਂਗੇ ਭਾਈ, ਸਾਰਾ ਕੁਝ ਦਿਖਾਵਾਂਗੇ ਭਾਈ ਕਿੰਨੀ ਕੁ ਛੱਲ ਪਾਣੀ ਦੀ ਬਣਦੀ ਆ, ਕਿੰਨੀ ਕੁ ਨਹੀਂ। ਤੇ ਚੱਲਦੇ ਆ ਭਾਈ ਆਪਾਂ ਥੱਲੇ ਵੱਲ ਨੂੰ, ਹਨਾ। ਪਹਿਲਾਂ ਇੱਕ ਵਾਰੀ ਆਪਾਂ ਹੋਰ ਚਾਹ ਪੀ ਲਈਏ ਉੱਤੇ ਕੰਟੀਨ ਤੇ ਜਾ ਕੇ, ਤੇ ਕੰਟੀਨ ਬੰਦ ਨਾ ਹੋ ਜੇ। ਚਾਹ ਪੀ ਕੇ ਫਿਰ ਚੱਲਦੇ ਆ ਆਪਾਂ ਥੱਲੇ ਨੂੰ, ਤੇ ਉਹ ਵੀ ਆਪਾਂ ਤੁਹਾਨੂੰ ਥਾਂ ਦਿਖਾਵਾਂਗੇ ਜਿੱਥੇ ਆਪਾਂ ਰਾਤ ਨੂੰ ਸੌਂਦੇ ਹੁੰਦੇ ਆ ਜੀ। ਜੇ ਗੱਲਬਾਤ ਕਰੀਏ ਬਾਈ ਆਪਾਂ ਇੱਥੇ ਹਨੇਰੇ ਦੀ, ਤੇ ਹਨੇਰਾ ਬਾਈ ਬਹੁਤ ਜਲਦੀ ਢਲ ਜਾਂਦਾ ਹੈਗਾ। ਹਜੇ 5 ਹੀ ਵੱਜੇ ਆ, 5:15 ਜਿਹੜਾ ਟਾਈਮ ਹੋਇਆ ਹਜੇ, ਤੇ 5:15 ਵਜੇ ਬਾਈ ਆਸੇ-ਪਾਸੇ ਕੁਝ ਨਹੀਂ ਦਿਖਦਾ। ਤੇ ਥੱਲੇ ਵੀ ਬਾਈ ਕੁਝ ਨਹੀਂ ਦਿਖੀ ਜਾਂਦਾ, ਪਾਣੀ ਦੀਆਂ ਛੱਲਾਂ ਤੁਹਾਨੂੰ ਦਿਖਦੀਆਂ ਹੋਣਗੀਆਂ ਥੋੜੀਆਂ ਮੋਟੀਆਂ, ਤੇ ਹੋਰ ਇੱਥੇ ਕੁਝ ਨਹੀਂ ਦਿਖਦਾ ਬਾਈ। ਜੇ ਗੱਲ ਕਰੀਏ ਬਈ ਆਪਣੇ ਰਹਿਣ ਸਹਿਣ ਦੀ, ਹਨਾ, ਤੇ ਇੱਧਰ ਬਾਈ ਆਪਣਾ ਜਿਹੜਾ ਰਹਿਣ ਬਸੇਰਾ ਹੈਗਾ ਗਾ, ਬੋਟ ਨੰਬਰ 9, 717 ਤੇ 774, ਇਹ ਬਾਈ ਇਹ ਮਤਲਬ ਕਾਊਂਟਰ ਦੇ ਹਿਸਾਬ ਨਾਲ ਲਿਖੇ ਹੋਏ ਆ। ਤੇ ਇਹਦੇ ਅੰਦਰ ਭਾਈ ਆਪਾਂ ਰਹਿੰਦੇ ਆ। ਤੇ
4 महीना कितना कितना स्टेट घुमा? हैं? 9 स्टेट घुमा। कलकत्ता कहाँ कहाँ गया था? कलकत्ता, कलकत्ता कहाँ कहाँ घुमा? 7 दिन।
ਪੂਰੀ ਬਾਈ ਮਹਿਫਲ ਜਮਾਈ ਬੈਠੇ ਆ, ਬਾਬੇ ਦੇ ਭਜਨ ਗਾਈ ਜਾਂਦੇ ਆ ਹਰੇ ਰਾਮਾ ਹਰੇ ਕ੍ਰਿਸ਼ਨ ਵਾਲਿਆਂ ਦੇ। ਤੇ ਜੇ ਗੱਲ ਕਰੀਏ ਬਈ ਆਪਣੇ ਰਹਿਣ ਸਹਿਣ ਦੀ, ਤੇ ਆਹ ਆਪਣਾ ਬਈ ਰਹਿਣ ਬਸੇਰਾ ਹੁੰਦਾ ਗਾ। ਇੱਧਰ ਬੈੱਡ ਜਿਹਾ ਬਣਿਆ ਹੋਇਆ ਹੈਗਾ, ਤੇ ਇਹਦੇ ਵਿੱਚ ਵੜ ਕੇ ਸੌਂ ਜਾਂਦੇ ਜੀ। ਇੱਕ ਥੱਲੇ ਬਣਿਆ, ਇੱਕ ਉੱਪਰ ਬਣਿਆ ਹੋਇਆ। ਤੇ ਜਿਵੇਂ ਕਿ ਤੁਹਾਨੂੰ ਬਈ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੀ ਹੋਇਆ ਹੈਗਾ ਵੀ ਬਈ ਇਹਦੇ ਵਿੱਚ ਯਾਤਰੀ ਬਹੁਤ ਘੱਟ ਆ, ਤੇ ਬੈੱਡ ਸਾਰੇ ਵਿਹਲੇ ਪਏ ਆ, ਜਿੰਨੇ ਜਿੰਨੇ ਮਰਜ਼ੀ ਬੈੱਡ ਲੈ ਕੇ ਕਹਿੰਦਾ ਸੌਂ ਜਾਓ, ਕਹਿੰਦਾ ਕੋਈ ਚੱਕਰ ਨਹੀਂ ਆ ਕਹਿੰਦਾ। ਤੇ ਆਹ ਬੈੱਡ ਭਾਈ ਮੇਰੇ ਆ ਦੋਨੇ, ਥੱਲੇ ਸਮਾਨ ਰੱਖ ਦਿੰਦਾ, ਉੱਪਰ ਆਪ ਪੈ ਜਾਂਦਾ ਗਾ। ਤੇ ਚੱਲਦੇ ਆ ਹੁਣ ਭਾਈ ਆਪਾਂ ਰੋਟੀ ਪਾਣੀ ਖਾ ਆਈਏ, ਤੇ ਬੰਦ ਨਾ ਹੋ ਜਾਏ ਕਿਧਰੇ ਉਹ ਕੰਟੀਨ ਜੀ, ਉਹਦੇ ਬਾਈ ਸ਼ਡਿਊਲ ਬਣੇ ਹੋਏ ਆ।
ਤੇ ਚੱਲਦੇ ਆਂ ਭਾਈ ਹੁਣ ਆਪਾਂ ਕੰਟੀਨ ਵੱਲ ਨੂੰ, ਤੇ ਕੰਟੀਨ 'ਚ ਜਿਹੜਾ ਆਪਣਾ ਖਾਣਾ ਦਾਣਾ ਖਾ ਆਈਏ। ਤੇ ਇੱਕ ਗੱਲ ਬਾਈ ਹੋਰ, ਇਸ ਸਮੁੰਦਰੀ ਜਹਾਜ਼ ਦੇ ਵਿੱਚ ਬਾਈ ਡਿਸਪੈਂਸਰੀ ਵੀ ਬਣੀ ਹੋਈ ਆ। ਤੇ ਡਿਸਪੈਂਸਰੀ ਦਾ ਜਿਹੜਾ ਸਮਾਂ ਲਿਖਿਆ ਹੋਇਆ ਹੈਗਾ ਜੀ 9:30 ਤੋਂ 11:30 ਤੇ 4:30 ਤੋਂ 6 ਵਜੇ ਤੱਕ ਖੁੱਲ੍ਹਦੀ ਆ ਜੀ। ਤੇ ਜੇ ਆਪਾਂ ਖਾਣੇ ਦਾਣੇ ਦੀ ਗੱਲ ਕਰੀਏ ਤਾਂ ਬਾਈ ਇੱਕ ਇੱਕ ਕਾਰਡ ਬਣਾ ਕੇ ਦਿੰਦੇ ਆ। ਇਹ ਕਾਰਡ ਬਣਦਾ 1000 ਰੁਪਏ ਦਾ, 990 ਕੁ ਰੁਪਏ ਦਾ ਇੰਨਾ ਕੁ ਸਮਥਿੰਗ ਕਾਰਡ ਬਣਦਾ ਗਾ। ਤੇ ਤਿੰਨ ਟਾਈਮ ਜਿਹੜੀ ਇਹਦੇ ਵਿੱਚ ਆਪਾਂ ਨੂੰ ਖਾਣਾ ਮਿਲ ਜਾਂਦਾ ਗਾ, ਬ੍ਰੇਕਫਾਸਟ, ਲੰਚ, ਟੀ ਟਾਈਮ ਤੇ ਡਿਨਰ, ਤੇ ਚਾਰ ਟਾਈਮ ਦਾ ਹੋ ਗਿਆ। ਤੇ ਚਲੋ ਟੀ ਟਾਈਮ ਨੂੰ ਛੱਡੋ, ਤਿੰਨ ਟਾਈਮ ਦਾ ਜਿਹੜਾ ਆਪਣਾ ਖਾਣਾ ਦਾਣਾ ਇਹਦੇ ਵਿੱਚ ਹੋ ਗਿਆ ਬਾਈ। ਤੇ ਖਾਣੇ ਦਾਣੇ ਦੇ ਵਿੱਚ ਬਾਈ ਚਾਵਲ ਜੇ ਹੁੰਦੇ ਆ ਤੇ ਰੋਟੀ ਹੁੰਦੀ ਆ। ਰੋਟੀ ਤਾਂ ਬਾਈ ਤੜਕੇ ਜਾਂ ਸ਼ਾਮ ਨੂੰ ਹੀ ਹੁੰਦੀ ਆ, ਤੇ ਵੈਸੇ ਤਾਂ ਜ਼ਿਆਦਾਤਰ ਚਾਵਲ ਹੀ ਹੁੰਦੇ ਆ, ਰਾਈਸ ਹੀ ਹੁੰਦੇ ਆ ਇਹਦੇ ਵਿੱਚ ਹੀ। ਤੇ ਆਹ ਵਾਲੀ ਕੰਟੀਨ ਆ ਜੀ। ਵੈਸੇ ਤਾਂ ਬਾਈ ਇਸ ਕੰਟੀਨ ਦੇ ਵਿੱਚ ਇਕੱਲੇ ਜਿਹੜੇ ਚਾਵਲ ਹੀ ਹੁੰਦੇ ਆ, ਚਾਵਲ ਹੁੰਦੀ ਆ, ਦਾਲ ਹੁੰਦੀ ਆ ਤੇ ਸਬਜ਼ੀ ਹੁੰਦੀ ਆ, ਹਨਾ। ਤੇ ਬਸ ਇਦਾਂ ਦਾ ਕੁਛ ਹੀ ਹੁੰਦਾ। ਤੇ ਆਪਾਂ ਨੂੰ ਬਾਈ ਦੇਖ ਕੇ ਭਰਾ ਕਹਿੰਦੇ ਤੁਸੀਂ ਪੰਜਾਬੀ ਭਰਾ ਹੋ, ਹਨਾ, ਤੁਹਾਡੇ ਸਿਰ ਤੇ ਦਸਤਾਰਾਂ ਬੱਝੀਆਂ ਹੋਈਆਂ ਨੇ, ਦਸਤਾਰਾਂ ਸਜੀਆਂ ਹੋਈਆਂ ਨੇ, ਤੇ ਤੁਹਾਨੂੰ ਬਾਈ ਆਪਾਂ ਰੋਟੀ ਖਵਾਵਾਂਗੇ। ਕਹਿੰਦਾ ਵੀ ਪੰਜਾਬੀ ਬੰਦੇ ਰੋਟੀ ਬਿਨਾਂ ਨਹੀਂ ਸਾਰਦੇ, ਤੇ ਤੁਹਾਨੂੰ ਆਪਾਂ ਰੋਟੀ ਦਿਆ ਕਰਾਂਗੇ ਜੀ। ਤੇ ਰੋਟੀ ਖਾਵਾਂਗੇ ਭਾਈ ਆਪਾਂ। ਤੇ ਤੁਹਾਨੂੰ ਪਤਾ ਹੀ ਆ ਬਾਈ ਆਪਣਾ ਚਾਵਲਾਂ ਚੂਵਲਾਂ ਨਾਲ ਕਿੱਥੇ ਹੈ ਨਾ ਸਰਦਾ ਗਾ। ਤੇ ਸਾਰਾ ਦਿਨ ਆਪਾਂ ਸਾਈਕਲ ਵੀ ਚਲਾਉਣੀ ਹੁੰਦੀ ਆ, ਪਰ ਹੁਣ ਤਾਂ ਕਿਹੜੀ ਆਪਾਂ ਸਾਈਕਲ ਚਲਾਉਣੀ ਆ ਜੀ 4 ਦਿਨ। ਤੇ ਫੇਰ ਵੀ ਰੋਟੀ ਬਿਨਾਂ ਸਬਰ ਨਹੀਂ ਆਉਂਦਾ। ਤੇ ਚਾਵਲ ਚੂਵਲ ਤਾਂ ਬਾਈ ਜਿੰਨੇ ਮਰਜ਼ੀ ਖਾ ਲਈਏ, ਉਹ 2 ਕੁ ਘੰਟੇ ਬਾਅਦ ਫਿਰ ਭੁੱਖ ਲੱਗ ਜਾਂਦੀ ਹੈ ਜੀ ਚਾਵਲ ਖਾ ਕੇ। ਤੇ ਰੋਟੀ ਖਾ ਕੇ ਭਾਈ ਸਾਰਾ ਰਾਤ ਜਿਵੇਂ ਸਾਰਾ ਦਿਨ ਜਿਵੇਂ ਮਰਜ਼ੀ ਆਪਾਂ ਕੱਢ ਸਕਦੇ ਹਾਂ। ਤੇ ਬਾਈਆਂ ਨੇ ਆਪਾਂ ਨੂੰ ਕਿਹਾ ਭਾਈ ਰੋਟੀ ਖਵਾ ਦਾਂਗੇ ਤੁਹਾਨੂੰ, ਤੇ ਬਹੁਤ ਧੰਨਵਾਦ ਬਾਈ ਇਹਨਾਂ ਦਾ। ਤੇ ਰੋਟੀ ਖਾਵਾਂਗੇ ਬਾਈ ਆਪਾਂ, ਤੇ ਰੋਟੀ ਖਾ ਕੇ ਫਿਰ ਆਪਾਂ ਚੱਲਦੇ ਹਾਂ ਭਾਈ ਉੱਥੇ ਹੀ ਜਿੱਥੇ ਆਪਾਂ ਸੌਣਾ ਗਾ, ਤੇ ਉੱਥੇ ਆਰਾਮ ਨਾਲ ਸੌਂ ਜਾਂਗੇ ਬਾਈ ਅੱਜ। ਤੇ ਆਹ ਭਾਈ ਦਾਲ ਸਬਜ਼ੀ ਦੇਤੀ ਆਪਾਂ ਨੂੰ, ਤੇ ਆਹ ਭਾਈ ਰੋਟੀਆਂ ਨੇ। ਤੇ ਬਹੁਤ ਧੰਨਵਾਦ ਬਈ ਇਹਨਾਂ ਦਾ ਜਿਹਨੇ ਆਪਾਂ ਨੂੰ ਰੋਟੀਆਂ ਪੁੱਛੀਆਂ, ਹਨਾ। ਨਹੀਂ ਤਾਂ ਚਾਵਲਾਂ ਨਾਲ ਤਾਂ ਆਪਣਾ ਕਿੱਥੇ ਡੰਗਾ ਸਰਦਾ ਗਾ। ਤੇ ਅੱਜ ਭਾਈ ਰੋਟੀ ਖਾਂਦੇ ਆ। ਰੋਟੀ ਰਾਟੀ ਖਾ ਕੇ ਭਾਈ ਆ ਗਏ ਆਪਾਂ ਉੱਪਰ ਵਾਲੀ ਕੰਟੀਨ ਦੇ ਵਿੱਚ, ਜਿੱਥੇ ਆਪਾਂ ਚਾਹ ਪੀਂਦੇ ਆ ਜੀ। ਤੇ ਵਧੀਆ ਬਾਈ ਆਸੇ-ਪਾਸੇ ਦੀ ਹਵਾ ਬਹੁਤ ਵਧੀਆ ਆਉਂਦੀ ਆ, ਤੇ ਠੰਡੀ ਠੰਡੀ ਜਿਹੜੀ ਹਵਾ ਆਉਂਦੀ ਆ।
ਘੰਟਾ ਅੱਧਾ ਘੰਟਾ ਬੈਠ ਕੇ ਇੱਥੇ ਬਈ ਆਪਣਾ ਵਧੀਆ ਇੰਜੋਇਮੈਂਟ ਜਿਹਾ ਵੀ ਹੋ ਜਾਂਦਾਗਾ ਤੇ ਟਾਈਮ ਪਾਸ ਜਿਹਾ ਵਧੀਆ ਹੋ ਜਾਂਦਾਗਾ। ਤੇ ਬਹਿੰਦੇ ਆ ਭਾਈ ਇੱਥੇ ਘੰਟਾ ਅੱਧਾ ਘੰਟਾ ਹਨਾ, ਤੇ ਬੈਠ ਕੇ ਫਿਰ ਚੱਲਦੇ ਹਾਂ ਆਪਾਂ ਥੱਲੇ ਆਪਣੇ ਲਗਜ਼ਰੀ ਰੂਮ ਦੇ ਵਿੱਚ, ਤੇ ਜਿਹੜੇ ਆਪਣੇ ਬੈੱਡ ਲੱਗੇ ਹੋਏ ਆ ਜੀ, ਹਨਾ ਜੀ। ਟੀਲੀ ਲੀ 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 ਹਾਂ।